ਇੱਕ ਆਮ ਜਿਹਾ ਸ਼ਬਦ ਅੱਜ ਕੱਲ੍ਹ boyfriend girlfriend, ਜਾਣੀ ਮੁੰਡੇ ਕੁੜੀਆਂ ਦੇ ਦੋਸਤ ਹੁੰਦੇ ਨੇ, ਪਰ ਇਹਨਾਂ ਵਿੱਚ ਕਈ ਵਾਰ ਇਦਾਂ ਹੋ ਜਾਂਦਾ ਹੈ ਕਿ ਰਿਲੇਸ਼ਨ ਬਣ ਜਾਂਦੇ ਨੇ ਤੇ ਫੇਰ ਉਹ ਇੱਕ ਦੂਜੇ ਦੇ ਨਾਲ ਜਿਉਣ ਮਰਨ ਦੀਆਂ ਕਸਮਾਂ ਖਾਂਦੇ ਨੇ, ਜਾਣੀ ਇੱਕ ਦੂਜੇ ਨਾਲ ਵਿਆਹ ਕਰਵਾਉਣ ਦੀ ਗੱਲ ਕਰਦੇ ਨੇ। ਇਹਨਾਂ ਸਬੰਧਾਂ ਵਿੱਚ ਕਈ ਵਾਰ ਤਾਂ ਇਹਨਾਂ ਕਸਮਾਂ ਦੇ ਵਿੱਚ ਮਜਬੂਰੀਆਂ ਆੜੇ ਆ ਜਾਂਦੀਆਂ ਨੇ, ਕਈ ਵਾਰ ਇਹਨਾਂ ਦੇ ਆਪਸ ਵਿੱਚ ਮਨ ਮੁਟਾਵ ਹੋ ਜਾਂਦੇ ਆ, ਜਾਣੀ ਇੱਕ ਦੂਜੇ ਨੂੰ ਇਹ ਪਸੰਦ ਕਰਨੋਂ ਹਟ ਜਾਂਦੇ ਆ, ਇਸ ਕਰਕੇ ਇਹ ਰਿਸ਼ਤੇ ਟੁੱਟ ਜਾਂਦੇ ਨੇ। ਪਰ ਕਈ ਵਾਰ ਧੋਖਾ, ਇੱਕ ਦੂਜੇ ਨੂੰ ਧੋਖਾ ਦੇ ਜਾਂਦੇ ਨੇ, ਜਿਸ ਨਾਲ ਇਹ ਜੋ ਜਿਉਣ ਮਰਨ ਦੀਆਂ ਕਸਮਾਂ ਹੁੰਦੀਆਂ ਇਹ ਖਾਧੀਆਂ ਹੀ ਰਹਿ ਜਾਂਦੀਆਂ ਨੇ, ਪਰ ਇਹ ਵਾਅਦੇ ਵਫਾ ਨਹੀਂ ਹੁੰਦੇ। ਇੱਕ ਕੁੜੀ ਮੈਰਿਜ ਰਜਿਸਟਰਾਰ ਦੇ ਆਫਿਸ ਦੇ ਵਿੱਚ ਬੈਠੀ ਸੀ, ਜੋ ਕਿ ਇੱਕ ਮਹਿਲਾ ਡਾਕਟਰ ਸੀ। ਉਹ ਸਜੀ ਹੋਈ ਸੀ ਦੁਲਹਨ ਵਾਂਗ, ਕਿਉਂਕਿ ਉਹ ਉੱਥੇ ਆਪਣੀ ਮੈਰਿਜ ਰਜਿਸਟਰ ਕਰਵਾਉਣ ਆਈ ਸੀ। ਉਹ ਵੇਟ ਕਰ ਰਹੀ ਸੀ ਆਪਣੇ boyfriend ਦੀ, ਜਾਣੀ ਜਿਸ ਨਾਲ ਉਸ ਨੇ ਵਿਆਹ ਕਰਵਾਉਣਾ ਸੀ, ਹੋਣ ਵਾਲੇ ਪਤੀ ਦੀ। ਉਹ ਬੈਠਦੀ ਹੈ, ਬੈਠੀ ਰਹਿੰਦੀ ਹੈ, ਘੰਟਾ ਲੰਘਦਾ ਹੈ, ਦੋ ਘੰਟੇ ਲੰਘਦੇ ਆ, ਤਿੰਨ ਘੰਟੇ ਲੰਘਦੇ ਆ, ਪਰ ਉਸ ਦਾ ਇੰਤਜ਼ਾਰ ਸਿਰਫ ਇੰਤਜ਼ਾਰ ਹੀ ਰਹਿ ਜਾਂਦਾ ਹੈ, ਉਹ ਬੰਦਾ ਨਹੀਂ ਆਉਂਦਾ। ਤੇ ਇਹ ਕੁੜੀ ਗੁੱਸੇ ਦੇ ਵਿੱਚ ਆ ਜਾਂਦੀ ਹੈ ਤੇ ਇਹ ਬੜੀ ਉਦਾਸ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ ਇੱਥੋਂ ਚਲੀ ਜਾਂਦੀ ਹੈ। ਪਰ ਜੋ ਹੁਣ ਇਸ ਦਾ ਗੁੱਸਾ ਸੀ, ਐਦਾਂ ਦਾ ਭਿਆਨਕ ਰੂਪ ਧਾਰਨ ਕਰ ਲੈਂਦਾ ਹੈ ਕਿ ਜਿਸ ਦੀ ਗੂੰਜ ਮੀਡੀਆ, ਸੋਸ਼ਲ ਮੀਡੀਆ ਰਾਹੀਂ ਜਦੋਂ ਲੋਕਾਂ ਤੱਕ ਪੈਂਦੀ ਹੈ ਤਾਂ ਲੋਕ ਸੁਣ ਕੇ ਹੈਰਾਨ ਹੋ ਜਾਂਦੇ ਹੈ ਕਿ ਕੋਈ ਐਦਾਂ ਕਿਵੇਂ ਕਰ ਸਕਦਾ ਹੈ। ਅੱਜ ਦੀ ਸੱਚੀ ਕਹਾਣੀ, ਬੇਨਤੀ ਹੈ ਵੀਡੀਓ ਨੂੰ ਆਖਰ ਤੱਕ ਦੇਖਿਓ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਬਿਹਾਰ ਦਾ ਜ਼ਿਲ੍ਹਾ ਸਾਰਨ, ਇਸ ਦਾ ਇੱਕ ਇਲਾਕਾ ਮੰਡੋਰਾ, ਉੱਥੋਂ ਦੀ ਇੱਕ ਮਹਿਲਾ ਡਾਕਟਰ ਜੋ ਕਿ ਇੱਕ ਨਰਸਿੰਗ ਹੋਮ ਚਲਾਉਂਦੀ ਸੀ। ਪਹਿਲਾਂ ਉਹ ਕਿਸੇ ਦੇ ਨਰਸਿੰਗ ਹੋਮ ਉੱਤੇ ਨੌਕਰੀ ਕਰਦੀ ਸੀ, ਪਰ ਹੁਣ ਉਸ ਨੇ ਆਪਣਾ ਨਰਸਿੰਗ ਹੋਮ ਖੋਲ੍ਹ ਲਿਆ ਸੀ ਇੱਕ ਕਿਰਾਏ ਤੇ ਮਕਾਨ ਲੈ ਕੇ। ਉਸ ਕੋਲ ਮਰੀਜ਼ ਆਉਂਦੇ ਸੀ, ਮਰੀਜ਼ਾਂ ਨੂੰ ਉਹ ਦੇਖਦੀ, ਪਰ ਇਹਨਾਂ ਮਰੀਜ਼ਾਂ ਦੇ ਦੇਖਦੇ ਦੇਖਦੇ ਇੱਕ ਮਰੀਜ਼ ਉਸ ਕੋਲ ਐਦਾਂ ਦਾ ਆਉਂਦਾ ਜੋ ਕਿ ਇੱਕ ਪਾਰਸ਼ਦ ਸੀ।
ਐਦਾਂ ਦਾ ਆਉਂਦਾ ਹੈ ਜਿਸ ਨਾਲ ਇਸ ਦੀਆਂ ਨਜ਼ਦੀਕੀਆਂ ਵੱਧ ਜਾਂਦੀਆਂ, ਇੱਕ ਦੂਜੇ ਨੂੰ ਪਸੰਦ ਕਰਨ ਲੱਗ ਜਾਂਦੇ ਆ ਤੇ ਪਸੰਦ ਇੱਥੋਂ ਤੱਕ ਕਰਨ ਲੱਗ ਜਾਂਦੇ ਆ, ਹੁਣ ਇੱਕ ਦੂਜੇ ਨੂੰ ਕਹਿੰਦੇ ਆ ਕਿ ਆਪਾਂ ਵਿਆਹ ਕਰਵਾਵਾਂਗੇ। ਇਹ ਮਹਿਲਾ ਡਾਕਟਰ ਵੀ ਖੁਸ਼ ਸੀ ਕਿ ਮੈਂ ਇਸ ਨਾਲ ਵਿਆਹ ਕਰਵਾਵਾਂਗੀ, ਤੇ ਉਹ ਬੰਦਾ ਇਸ ਮਹਿਲਾ ਡਾਕਟਰ ਨੂੰ ਸੁਪਨੇ ਦਿਖਾਉਂਦਾ ਹੈ ਕਿ ਆਪਾਂ ਇਕੱਠੇ ਜੀਵਾਂਗੇ ਮਰਾਂਗੇ। ਹੁਣ ਇਹਨਾਂ ਦੇ ਆਪਸ ਵਿੱਚ ਸੰਬੰਧ ਵੀ ਬਣਦੇ ਨੇ, ਕਿਉਂਕਿ ਇਹਨਾਂ ਨੂੰ ਲੱਗਦਾ ਕਿ ਵਿਆਹ ਤਾਂ ਕਰਵਾਉਣਾ ਹੀ ਹੈ। ਮਹਿਲਾ ਡਾਕਟਰ ਨੂੰ ਲੱਗਦਾ ਕਿ ਵਿਆਹ ਤਾਂ ਕਰਵਾਉਣਾ ਹੀ ਹੈ, ਕਿ ਕੋਈ ਗੱਲ ਨਹੀਂ। ਇਹ ਬਾਰ-ਬਾਰ ਸੰਬੰਧ ਬਣਾਉਂਦੇ ਆ, ਜਦੋਂ ਇਹਨਾਂ ਦਾ ਦਿਲ ਕਰਦਾ ਉਦੋਂ ਸੰਬੰਧ ਬਣਾਉਂਦੇ ਨੇ, ਤੇ ਇਹ ਸੰਬੰਧਾਂ ਦੇ ਚੱਲਦੇ ਚੱਲਦੇ ਇੱਕ ਵਾਰ ਇਹ ਮਹਿਲਾ ਡਾਕਟਰ ਗਰਭਵਤੀ ਹੋ ਜਾਂਦੀ ਹੈ ਤੇ ਹੁਣ ਇਹ ਉਸ ਬੰਦੇ ਨੂੰ ਕਹਿੰਦੀ ਹੈ ਕਿ ਆਪਾਂ ਵਿਆਹ ਕਰਵਾ ਲਈਏ, ਮੈਂ ਗਰਭਵਤੀ ਹੋ ਗਈ। ਪਰ ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਹਜੇ ਉਹ ਸਮਾਂ ਨਹੀਂ ਆਇਆ, ਤੂੰ ਗਰਭਪਾਤ ਕਰਵਾ ਲੈ। ਇਹ ਮਹਿਲਾ ਡਾਕਟਰ ਆਪਣੇ ਬੱਚੇ ਦਾ ਗਰਭਪਾਤ ਕਰਵਾ ਦਿੰਦੀ ਹੈ ਤੇ ਉਸ ਤੋਂ ਬਾਅਦ ਫੇਰ ਇਹ ਗਰਭਵਤੀ ਹੁੰਦੀ ਹੈ, ਫੇਰ ਗਰਭਪਾਤ ਕਰਵਾਇਆ ਜਾਂਦਾ ਹੈ, ਫੇਰ ਗਰਭਵਤੀ ਹੁੰਦੀ ਹੈ ਤੇ ਫੇਰ ਗਰਭਪਾਤ ਕਰਵਾਇਆ ਜਾਂਦਾ ਹੈ, ਜਾਣੀ ਤਿੰਨ ਵਾਰ। ਸੋ ਇਹ ਗੱਲ ਹੈ ਇੱਕ ਜੁਲਾਈ ਦੋ ਹਜ਼ਾਰ ਚੌਵੀ ਦੀ। ਇਸ ਮਹਿਲਾ ਡਾਕਟਰ ਦੇ ਨਰਸਿੰਗ ਹੋਮ ਦੇ ਵਿੱਚੋਂ ਚੀਕਾਂ ਦੀ, ਰੋਣ ਦੀ ਆਵਾਜ਼ ਆਉਂਦੀ ਆ। ਉੱਚੀ ਉੱਚੀ ਚੀਕਾਂ ਕੋਈ ਬੰਦਾ ਇਸ ਨਰਸਿੰਗ ਹੋਮ ਦੇ ਵਿੱਚ ਮਾਰ ਰਿਹਾ ਸੀ। ਇਹ ਚੀਕਾਂ ਜਦੋਂ ਆਸੇ-ਪਾਸੇ ਲੋਕਾਂ ਨੂੰ ਸੁਣਦੀਆਂ ਨੇ ਤਾਂ ਲੋਕ ਹੈਰਾਨ ਹੋ ਜਾਂਦੇ ਨੇ ਕਿ ਇਸ ਨਰਸਿੰਗ ਹੋਮ ਦੇ ਵਿੱਚੋਂ ਇੰਨੀਆਂ ਚੀਕਾਂ ਕੌਣ ਮਾਰ ਰਿਹਾ ਹੈ। ਲੋਕ ਨਰਸਿੰਗ ਹੋਮ ਦੇ ਵਿੱਚ ਇਕੱਠੇ ਹੋ ਜਾਂਦੇ ਨੇ ਤੇ ਜਦੋਂ ਉਹ ਆ ਕੇ ਮੰਜ਼ਰ ਦੇਖਦੇ ਨੇ ਤਾਂ ਸਭ ਹੈਰਾਨ ਸੀ ਕਿ ਇਹ ਕੀ ਹੋ ਗਿਆ, ਇਹ ਇਸ ਮਹਿਲਾ ਡਾਕਟਰ ਨੇ ਕੀ ਕਰ ਦਿੱਤਾ। ਉਹ ਪੁਲਿਸ ਨੂੰ ਫੋਨ ਕਰਦੇ ਨੇ, ਪੁਲਿਸ ਵੀ ਮੌਕੇ ਤੇ ਆਉਂਦੀ ਹੈ ਤੇ ਇਹ ਸਾਰੀ ਘਟਨਾ ਦੀ ਵੀਡੀਓਗ੍ਰਾਫੀ ਪੁਲਿਸ ਵੀ ਕਰਦੀ ਹੈ ਤੇ ਲੋਕ ਵੀ ਵੀਡੀਓ ਬਣਾਉਂਦੇ ਆ। ਹੋਇਆ ਕੀ ਸੀ ਅਸਲ ਵਿੱਚ? ਇੱਕ ਬੰਦਾ ਬੈੱਡ ਤੇ ਪਿਆ ਸੀ ਜਿਸ ਦਾ ਇਸ ਮਹਿਲਾ ਡਾਕਟਰ ਨੇ ਪ੍ਰਾਈਵੇਟ ਪਾਰਟ ਕੱਟ ਦਿੱਤਾ ਸੀ। ਪੁਲਿਸ ਇਸ ਮਹਿਲਾ ਔਰਤ ਨੂੰ ਹਿਰਾਸਤ ਦੇ ਵਿੱਚ ਲੈਂਦੀ ਅਤੇ ਉਸ ਬੰਦੇ ਨੂੰ ਚੱਕ ਕੇ ਪਟਨਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਤਾਂ ਹੁਣ ਮਹਿਲਾ ਡਾਕਟਰ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਤੂੰ ਇਹ ਕੀ ਕੀਤਾ, ਕਿਉਂ ਕੀਤਾ? ਤਾਂ ਉਹ ਦੱਸਦੀ ਹੈ ਕਿ ਇਸ ਬੰਦੇ ਨੇ ਮੈਨੂੰ ਧੋਖਾ ਦਿੱਤਾ। ਇਸ ਬੰਦੇ ਨੇ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ ਤੇ ਮੇਰੇ ਨਾਲ ਲਗਾਤਾਰ ਮੇਰੀ ਮਰਜ਼ੀ ਦੇ ਨਾਲ ਸੰਬੰਧ ਬਣਾਏ ਤੇ ਤਿੰਨ ਵਾਰ ਮੇਰਾ ਗਰਭਪਾਤ ਕਰਵਾਇਆ। ਇਸ ਨੇ ਮੈਨੂੰ ਵਿਆਹ ਦੇ ਨਾਂ ਤੇ ਵੀ ਧੋਖਾ ਦਿੱਤਾ। ਇੱਕ ਦਿਨ ਕਿਹਾ ਕਿ ਆਪਾਂ ਵਿਆਹ ਕਰਵਾਵਾਂਗੇ ਤੇ ਮੈਂ ਸੱਜ ਧੱਜ ਕੇ ਮੈਰਿਜ ਰਜਿਸਟਰਾਰ ਦੇ ਆਫਿਸ ਚਲੀ ਗਈ, ਇਸ ਦੀ ਉਡੀਕ ਕਰਨ ਲੱਗੀ, ਪਰ ਇਹ ਨਹੀਂ ਆਇਆ।
ਤੇ ਮੈਨੂੰ ਗੁੱਸਾ ਆ ਗਿਆ। ਗੁੱਸਾ ਆਉਣ ਤੋਂ ਬਾਅਦ ਇਹ ਨਰਸਿੰਗ ਹੋਮ ਦੇ ਵਿੱਚ ਆ ਜਾਂਦੀ ਹੈ ਤੇ ਇਸ ਦੇ ਦਿਮਾਗ ਦੇ ਵਿੱਚ ਇੱਕ ਪਲਾਨ ਆਉਂਦਾ ਹੈ। ਇਸ ਨੇ ਇੱਕ ਜੁਲਾਈ ਨੂੰ ਤਕਰੀਬਨ ਦਸ ਸਾਢੇ ਦਸ ਵਜੇ ਇਸ ਬੰਦੇ ਨੂੰ ਬੁਲਾਇਆ। ਬੁਲਾਉਣ ਤੋਂ ਬਾਅਦ ਗੱਲਾਂ ਗੱਲਾਂ ਦੇ ਵਿੱਚ ਇਸ ਤੇ ਇੱਕ ਟੀਕਾ ਲਾ ਦਿੱਤਾ, ਜਿਸ ਵਿੱਚ ਨਸ਼ੀਲਾ ਪਦਾਰਥ ਸੀ। ਟੀਕਾ ਲਾਉਣ ਤੋਂ ਬਾਅਦ ਉਹ ਬੰਦਾ ਨਸ਼ੇ ਦੇ ਵਿੱਚ ਆ ਜਾਂਦਾ ਹੈ ਤੇ ਇਹ ਉਸ ਨੂੰ ਬੈੱਡ ਉੱਤੇ ਪਾ ਕੇ ਉਸ ਦਾ ਪ੍ਰਾਈਵੇਟ ਪਾਰਟ ਕੱਟ ਦਿੰਦੀ ਹੈ। ਕੱਟਣ ਤੋਂ ਬਾਅਦ ਉਹ ਪ੍ਰਾਈਵੇਟ ਪਾਰਟ ਨੂੰ ਫਲੱਸ਼ ਕਰ ਦਿੰਦੀ ਹੈ ਤੇ ਜਦੋਂ ਹੁਣ ਉਸ ਬੰਦੇ ਨੂੰ ਹੋਸ਼ ਆਉਂਦਾ ਹੈ ਤੇ ਉਹ ਇਹ ਦੇਖਦਾ ਹੈ ਤਾਂ ਉਸ ਦੀਆਂ ਚੀਕਾਂ ਨਿਕਲ ਜਾਂਦੀਆਂ। ਉਹ ਉੱਚੀ ਉੱਚੀ ਰੋਣ ਲੱਗਦਾ ਹੈ, ਉੱਚੀ ਉੱਚੀ ਚੰਘਿਆੜਾਂ ਮਾਰਨ ਲੱਗਦਾ ਹੈ। ਇਹ ਸੁਣ ਕੇ ਲੋਕ ਇਕੱਠੇ ਹੋ ਜਾਂਦੇ ਆ ਤੇ ਪੁਲਿਸ ਆ ਜਾਂਦੀ ਹੈ। ਹੁਣ ਜਦੋਂ ਪੁਲਿਸ ਨੇ ਇਸ ਔਰਤ ਤੋਂ ਪੁੱਛਿਆ ਕਿ ਤੂੰ ਇਹ ਕਿਉਂ ਕੀਤਾ, ਤਾਂ ਉਸ ਨੇ ਦੱਸਿਆ ਕਿ ਇਹ ਬੰਦੇ ਨੇ ਮੇਰੇ ਨਾਲ ਧੋਖਾ ਕੀਤਾ। ਇਹ ਬੰਦੇ ਨੇ ਕਿਹਾ ਸੀ ਕਿ ਆਪਾਂ ਇਕੱਠੇ ਜੀਵਾਂਗੇ ਮਰਾਂਗੇ, ਮੈਂ ਤੇਰੇ ਨਾਲ ਵਿਆਹ ਕਰਵਾਉਂਗਾ, ਪਰ ਇਹ ਬੰਦੇ ਨੇ ਧੋਖਾ ਦਿੱਤਾ। ਇਸ ਬੰਦੇ ਨੇ ਮੈਨੂੰ ਤਿੰਨ ਵਾਰ ਗਰਭਵਤੀ ਕੀਤਾ ਤੇ ਤਿੰਨ ਵਾਰ ਹੀ ਮੇਰਾ ਗਰਭਪਾਤ ਕਰਵਾਇਆ। ਇਸ ਕਰਕੇ ਮੈਨੂੰ ਗੁੱਸਾ ਆਇਆ ਤੇ ਗੁੱਸੇ ਦੇ ਵਿੱਚ ਮੈਂ ਇਹ ਕਦਮ ਚੱਕਿਆ। ਹੁਣ ਪੁਲਿਸ ਨੇ ਇਸ ਔਰਤ ਨੂੰ ਗ੍ਰਿਫਤਾਰ ਕਰਕੇ ਇਸ ਉੱਤੇ ਕੇਸ ਰਜਿਸਟਰ ਕਰ ਦਿੱਤਾ ਤੇ ਉਸ ਬੰਦੇ ਨੂੰ ਪਟਨਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ। ਸੋ ਇਹ ਜਿਹੜੀ ਘਟਨਾ ਸੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਦੱਸਣਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਵਿੱਚ ਹੋ ਰਹੀਆਂ। ਜੇ ਇੱਕ ਬੰਦਾ ਇੱਕ ਔਰਤ ਦੇ ਨਾਲ ਜੁੜਿਆ ਸੀ, ਜਾਣੀ ਜੇ ਇਹ ਪਾਰਸ਼ਦ ਉਸ ਮਹਿਲਾ ਡਾਕਟਰ ਦੇ ਨਾਲ ਜੁੜਿਆ ਸੀ, ਤਾਂ ਇਸ ਨੂੰ ਚਾਹੀਦਾ ਸੀ ਕਿ ਇਹ ਉਸ ਦੇ ਨਾਲ ਵਿਆਹ ਵੀ ਕਰਵਾਉਂਦਾ, ਪਰ ਇਸ ਬੰਦੇ ਦੇ ਮਨ ਦੇ ਵਿੱਚ ਵੀ ਬੇਈਮਾਨੀ ਸੀ। ਇਹ ਸਿਰਫ ਉਸ ਦੇ ਸਰੀਰ ਨੂੰ ਵਰਤਣਾ ਚਾਹੁੰਦਾ ਸੀ, ਉਸ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ, ਜਿਸ ਦਾ ਨਤੀਜਾ ਇਹ ਹੋਇਆ ਕਿ ਇਸ ਨੂੰ ਬਹੁਤ ਹੀ ਭੈੜੀ ਸਜ਼ਾ ਮਿਲੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।